ਇਜਤੇ ਨੱਚਦੇ ਸਮੇਂ ਗੋਲੀ ਲੱਗਣ ਦੇ ਨਾਲ ਫੌਜੀ ਦੀ ਮੌਤ ਹੋ ਗਈ ਹੈ ਤਤਨਤਾਰਨ ਤੋਂ ਇਹ ਮੰਦਪਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਸਮਾਗਮ ਦੇ ਦੌਰਾਨ ਡੀ ਜੀ ਤੇ ਨੱਚਦੇ ਸਮੇਂ ਅਚਾਨਕ ਗੋਲੀ ਲੱਗਣ ਦੇ ਨਾਲ ਇੱਕ ਫੌਜੀ ਦੀ ਜਾਨ ਚਲੀ ਗਈ ਜਿਸ ਦੀ ਪਛਾਣ ਗੁਰਸੇਵਕ ਸਿੰਘ ਦੇ ਵਜੂਹ ਹੋਈ ਜੋ ਕਿ ਕਡੂਰ ਸਾਬ ਦਾ ਰੈਂਡ ਵਾਲਾ ਹੈ ਦੱਸਿਆ ਜਾ ਰਿਹਾ ਹੈ ਕਿ ਉਹ ਦਾ 5 ਦਿਨਾ ਪਹਿਲਾ ਹੀ ਵਿਆਹ ਹੋਇਆ ਸੂ ਜਾਣਕਾਰੀ ਮੁਤਾਬਕ ਗੁਰਸੇਵਕ ਡੀਜੀਸ ਮਾਗਮ ਦੇ ਵਿੱਚ ਨਚਰਿਆ ਸੀ ਤੇ ਚਾਨਕ ਗੋਲੀ ਚਾਲਦੀ ਹੈ ਜਿਸ ਨਾਲ ਉਹ ਜ਼ਖਮੀ ਹੁੰਦਾ ਤੇ ਉਸ ਨੂੰ ਤੁਰੰਤ ਹਸਪਤਾਲ ਲਿਆਂਦਾ ਗਿਆ ਉੱਥੇ ਦੱਸਿਆ ਜਾ ਰਿਹਾ ਹੈ ਕਿ ਗੁਰਸੇਵਕ ਦੇ ਵਿਆਹ ਨੂੰ ਮੋਜੇ ਪੰਜ ਦਿਨ ਹੀ ਹੋਏ ਸਾਲ ਤੇ ਉੱਥੇ ਜਿਸ ਘਰ ਦੇ ਵਿੱਚ ਖੁਸ਼ੀਆਂ ਸਨ ਉੱਥੇ ਮਾਤਮ ਪਸਰ ਗਿਆ ਤੇ ਪਰਿਵਾਰਕ ਮੈਂਬਰ ਸਭ ਹੈਰਾਨੇ ਦੋਸ਼ੀ ਨੂੰ ਹਾਲਾਂਕਿ ਗ੍ਰਿਫਤਾਰ ਕੀਤਾ ਗਿਆ ਤੇ ਦੋ ਹੱਥਿਆਰ ਵੀ ਬਰਾਮਦ ਕੀਤੇ ਗਏ ਜਾਣਕਾਰੀ ਮਿਲਦੇ ਹੈ ਪੁਲਿਸ ਮੌਕੇ ਤੇ ਪਹੁੰਚੀ ਹੈ ਹਾਲਾਂਕਿ ਗੋਲੀਬਾਰੀ ਦੇ ਹਾਲਾਤਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਤਰਨਤਾਰਨ ਦੇ ਐਸਐਸਪੀ ਸੁਰਿੰਦਰ ਲੰਬਾ ਦਾ ਕਹਿਣਾ ਕਿ ਪਿੰਡ ਮਾਲ ਬੋਹਰੀ ਦੇ ਵਿੱਚ ਹੋਈ ਗੋਲੀਬਾਰੀ ਦੀ ਘਟਨਾ ਦਾ ਉਹਨਾਂ ਨੋਟਿਸ ਲਿਆ ਤੇ ਮਾਮਲਾ ਦਰਜ ਕਰਕੇ ਇੱਕ ਦੋ ਸ਼ਿਨੂ ਗ੍ਰਫਤਾਰ ਕੀਤੇ ਦੋ ਹਥਿਆਰ ਵੀ ਬਰਾਮਦ ਹੋਏ ਨੇ ਤੇ ਪੁਲਿਸ ਮਾਮਲੇ ਦੇ ਸਾਰੇ ਪਹਿਲੂਆਂ ਦੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ ਐਸਐਸਪੀ ਦਾ ਕਹਿਣਾ ਕਿ ਕਾਨੂੰਨ ਮੁਤਾਬਕ ਸਖਤ ਕਾਨੂੰਨੀ ਕਾਰਵਾਈ ਹੋਵੇਗੀ ਤੇ ਉਹਨਾਂ ਨੇ ਨਾਗਰਿਕਾਂ ਨੂੰ ਸ਼ਾਂਤ ਰਹਿਣ ਤੇ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ ਹੈ ਇੱਕ ਕੱਲ ਨਾਈਟ ਦੇ ਸਮੇਂ ਇੱਕ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀ ਕਿ ਮਲਮੋਰੀ ਪਿੰਡ ਵਿੱਚ ਜਵਨ ਅ ਪ੍ਰੀਤ ਸਿੰਘ ਦੇ ਘਰੇ ਦੋ ਲੋਕ ਇਕੱਠੇ ਹੋਏ ਸੀਗੇ ਜਿਹਦੇ ਵਿੱਚ ਇੱਕ ਸਰੋਵਰ ਸਿੰਘ ਸੀਗਾ ਤੇ ਦੂਸਰਾ ਗੁਰਸੇਵ ਸਿੰਘ ਸੀਗਾ ਮੈਰਿਜ ਫੰਕਸ਼ਨ ਵੇਖਣ ਵਾਸਤੇ ਉੱਥੇ ਇਕੱਠੇ ਹੋਏ ਸੀਗੇ ਇੱਥੇ ਵੈਪਨ ਨਾਲ ਫਾਇਰਿੰਗ ਕਰਨ ਦੇ ਆਪਸ ਵਿੱਚ ਇਹਨਾਂ ਦਾ ਮੁੱਦੇ ਨੂੰ ਲੈ ਕੇ ਆਪਸ 'ਚ ਇਹਨਾਂ ਦਾ ਤਕਰਾਰਬਾਜੀ ਹੋਈ ਤੇ ਉਹ ਦੋਨੋਂ ਬੰਦਿਆਂ ਵਿੱਚ ਸੀਗਾ ਕਿ ਵੀ ਮੈਂ ਫਾਇਰ ਕਰੂੰਗਾ ਜਾਂ ਉਹ ਦੂਜਾ ਫਾਇਰ ਕਰੇਗਾ ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਜਿਹੜਾ ਸਰੋਵਰ ਸਿੰਘ ਸੀਗਾ ਉਦੇ ਹੱਥ ਨਾਲ ਜਿਹੜਾ ਵੈਪਨ ਸੀਗਾ ਉਹ ਉਹਦੀ ਬੁਲੇਟ ਇੰਜਰੀ ਹੋਈ ਗੁਰਸੇਵਕ ਸਿੰਘ ਨੂੰ ਤੇ ਗੁਰਸੇਵਕ ਸਿੰਘ ਦੀ ਉੱਥੇ ਫਿਰ ਡੈਥ ਹੋ ਗਈ ਜਿਸ ਦੇ ਤੇ ਪਰਿਵਾਰ ਦੇ ਬਹਿਨਾਂ ਤੇ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ ਹੈਗਾ ਪੁਲਿਸ ਵੱਲੋਂ ਇਮੀਡੀਟਲੀ ਰਸ਼ ਕਰਦੇਵੇ ਜਿਹੜਾ ਦੋਸ਼ੀ ਸਰੋਵਰ ਸਿੰਘ ਸੀਗਾ ਉਹਨੂੰ ਅਰੈਸਟ ਕਰ ਲਿੱਤਾ ਗਿਆ ਹੈਗਾ ਨਾਲ ਹੀ ਦੋ ਵੈਪਨ ਵੀ ਬਰਾਮਦ ਕਰ ਲਿੱਤੇ ਗਏ ਇਜਤੇ ਨੱਚਦੇ ਸਮੇਂ ਗੋਲੀ ਲੱਗਣ ਦੇ ਨਾਲ ਫੌਜੀ ਦੀ ਮੌਤ ਹੋ ਗਈ ਹੈ ਤਤਨਤਾਰਨ ਤੋਂ ਇਹ ਮੰਦਪਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਸਮਾਗਮ ਦੇ ਦੌਰਾਨ ਡੀ ਜੀ ਤੇ ਨੱਚਦੇ ਸਮੇਂ ਅਚਾਨਕ ਗੋਲੀ ਲੱਗਣ ਦੇ ਨਾਲ ਇੱਕ ਫੌਜੀ ਦੀ ਜਾਨ ਚਲੀ ਗਈ ਜਿਸ ਦੀ ਪਛਾਣ ਗੁਰਸੇਵਕ ਸਿੰਘ ਦੇ ਵਜੂਹ ਹੋਈ ਜੋ ਕਿ ਕਡੂਰ ਸਾਬ ਦਾ ਰੈਂਡ ਵਾਲਾ ਹੈ ਦੱਸਿਆ ਜਾ ਰਿਹਾ ਹੈ ਕਿ ਉਹ ਦਾ ਪੰਜ ਦਿਨਾ ਪਹਿਲਾ ਹੀ ਵਿਆਹ ਹੋਇਆ ਸੀ ਜਾਣਕਾਰੀ ਮੁਤਾਬਕ ਗੁਰਸੇਵਕ ਡੀਜਿਸ ਮਾਗਮ ਦੇ ਵਿੱਚ ਨੱਚ ਰਿਹਾ ਸੀ ਤੇ ਉਚਾਨਕ ਗੋਲੀ ਚੱਲਦੀ ਹੈ ਜਿਸ ਨਾਲ ਉਹ ਜ਼ਖਮੀ ਹੁੰਦਾ ਤੇ ਉਸ ਨੂੰ ਤੁਰੰਤ ਹਸਪਤਾਲ ਲਿਆਂਦਾ ਗਿਆ ਉੱਥੇ ਦੱਸਿਆ ਜਾ ਰਿਹਾ ਹੈ ਕਿ ਗੁਰਸੇਵਕ ਦੇ ਵਿਆਹ ਨੂੰ ਜੋ ਪੰਜ ਦਿਨ ਹੀ ਹੋਏ ਸਾਲਾ ਤੇ ਉੱਥੇ ਜਿਸ ਘਰ ਦੇ ਵਿੱਚ ਖੁਸ਼ੀਆਂ ਸਨ ਉੱਥੇ ਮਾਤਮ ਪਸਰ ਗਿਆ ਤੇ ਪਰਿਵਾਰਕ ਮੈਂਬਰ ਸਭ ਹੈਰਾਨ ਨੇ ਦੋਸ਼ੀ ਨੂੰ ਹਾਲਾਂਕਿ ਗ੍ਰਿਫਤਾਰ ਕੀਤਾ ਗਿਆ ਤੇ ਦੋ ਹਥਿਆਰ ਵੀ ਬਰਾਮਦ ਕੀਤੇ ਗਏ ਜਾਣਕਾਰੀ ਮਿਲਦੇ ਪੁਲਿਸ ਮੌਕੇ ਤੇ ਪਹੁੰਚੀ ਹੈ ਹਾਲਾਕਿ ਗੋਲੀਬਾਰੀ ਦੇ ਹਾਲਾਤਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਤਰਨਤਾਰਨ ਦੇ ਐਸਐਸਪੀ ਸੁਰਿੰਦਰ ਲੰਬਾ ਦਾ ਕਹਿਣਾ ਕਿ ਪਿੰਡ ਮਾਲ ਬੋਹਰੀ ਦੇ ਵਿੱਚ ਹੋਈ ਗੋਲੀਬਾਰੀ ਦੀ ਘਟਨਾ ਦਾ ਉਹਨਾਂ ਨੋਟਿਸ ਲਿਆ ਤੇ ਮਾਮਲਾ ਦਰਜ ਕਰਕੇ ਇੱਕ ਦੋ ਸ਼ਿਨੂ ਗ੍ਰਫਤਾਰ ਕੀਤੇ ਦੋ ਹਥਿਆਰ ਵੀ ਬਰਾਮਦ ਹੋਏ ਨੇ ਤੇ ਪੁਲਿਸ ਮਾਮਲੇ ਦੇ ਸਾਰੇ ਪਹਿਲੂਆਂ ਦੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ ਐਸਐਸਪੀ ਦਾ ਕਹਿਣਾ ਕਿ ਕਾਨੂੰਨ ਮੁਤਾਬਕ ਸਖਤ ਕਾਨੂੰਨੀ ਕਾਰਵਾਈ ਹੋਵੇਗੀ ਤੇ ਉਹਨਾਂ ਨੇ ਨਾਗਰਿਕਾਂ ਨੂੰ ਸ਼ਾਂਤ ਰਹਿਣ ਤੇ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ ਹੈ ਇੱਕ ਕੱਲ ਨਾਈਟ ਦੇ ਸਮੇਂ ਇੱਕ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀ ਕਿ ਮਲਮੋਰੀ ਪਿੰਡ ਵਿੱਚ ਜਵਨ ਪ੍ਰੀਤ ਸਿੰਘ ਦੇ ਘਰੇ ਦੋ ਲੋਕ ਇਕੱਠੇ ਹੋਏ ਸੀਗੇ ਜਿਹਦੇ ਵਿੱਚ ਇੱਕ ਸਰੋਵਰ ਸਿੰਘ ਸੀਗਾ ਤੇ ਦੂਸਰਾ ਗੁਰਸੇਵ ਸਿੰਘ ਸੀਗਾ ਮੈਰਿਜ ਫੰਕਸ਼ਨ ਵੇਖਣ ਵਾਸਤੇ ਉੱਥੇ ਇਕੱਠੇ ਹੋਏ ਸੀਗੇ ਇੱਥੇ ਵੈਪਨ ਨਾਲ ਫਾਇਰਿੰਗ ਕਰਨ ਦੇ ਆਪਸ ਵਿੱਚ ਇਹਨਾਂ ਦਾ ਮੁੱਦੇ ਨੂੰ ਲੈ ਕੇ ਆਪਸ ਵਿੱਚ ਇਹਨਾਂ ਦਾ ਤਕਰਾਰਬਾਜੀ ਹੋਈ ਤੇ ਉਹ ਦੋਨੋਂ ਬੰਦਿਆਂ ਵਿੱਚ ਸੀਗਾ ਕਿ ਵੀ ਮੈਂ ਫਾਇਰ ਕਰੂੰਗਾ ਜਾਂ ਉਹ ਦੂਜਾ ਫਾਇਰ ਕਰੇਗਾ ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਜਿਹੜਾ ਸਰੋਵਰ ਸਿੰਘ ਸੀਗਾ ਉਦੇ ਹੱਥ ਨਾਲ ਜਿਹੜਾ ਵੈਪਨ ਸੀਗਾ ਉਹ ਉਹਦੀ ਬੁਲੇਟ ਇੰਜਰੀ ਹੋਈ ਗੁਰਸੇਵਕ ਸਿੰਘ ਨੂੰ ਤੇ ਗੁਰਸੇਵਕ ਸਿੰਘ ਦੀ ਉੱਥੇ ਫਿਰ ਡੈਥ ਹੋ ਗਈ ਜਿਸ ਦੇ ਤੇ ਪਰਿਵਾਰ ਦੇ ਬਹਿਨਾਂ ਤੇ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ ਹੈਗਾ ਪੁਲਿਸ ਵੱਲੋਂ ਇਮੀਡੀਟਲੀ ਰਸ਼ ਕਰਦੇ ਵੇ ਜਿਹੜਾ ਦੋਸ਼ੀ ਸਰੋਵਰ ਸਿੰਘ ਸੀਗਾ ਉਹਨੂੰ ਅਰੈਸਟ ਕਰ ਲਿੱਤਾ ਗਿਆ ਹੈਗਾ ਨਾਲ ਹੀ ਦੋ ਵੈਪਨ ਵੀ ਬਰਾਮਦ ਕਰ ਲਿੱਤੇ ਗਏ ਹੈਗੇ ਥੈਂਕ ਯੂ ਇਜੇਤੇ ਨੱਚਦੇ ਸਮੇਂ ਗੋਲੀ ਲੱਗਣ ਦੇ ਨਾਲ ਫੌਜੀ ਦੀ ਮੌਤ ਹੋ ਗਈ ਹੈ ਤਤਨਤਾਰਨ ਤੋਂ ਇਹ ਮੰਦਪਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਸਮਾਗਮ ਦੇ ਦੌਰਾਨ ਡੀਜੀਤ ਨੱਚਦੇ ਸਮੇਂ ਅਚਾਨਕ ਗੋਲੀ ਲੱਗਣ ਦੇ ਨਾਲ ਇੱਕ ਫੌਜੀ ਦੀ ਜਾਨ ਚਲੀ ਗਈ ਜਿਸ ਦੇ ਪਿਛਾੜ ਗੁਰਸੇਵਕ ਸਿੰਘ ਦੇ ਵਜੂ ਹੋਈ ਜੋ ਕਿ ਕਡੂਰ ਸਾਹਿਬ ਦਾ ਰੈਂਡ ਵਾਲਾ ਹੈ ਦੱਸਿਆ ਜਾ ਰਿਹਾ ਹੈ ਕਿ ਉਸ ਦਾ 5 ਦਿਨਾ ਪਹਿਲਾ ਹੀ ਵਿਆਹ ਹੋਇਆ ਸੀ ਜਾਣਕਾਰੀ ਮੁਤਾਬਕ ਇੱਕ ਸੇਵਕ ਡੀਜ ਸਮਾਗਮ ਦੇ ਵਿੱਚ ਨੱਚ ਰਿਹਾ ਸੀ ਤੇ ਉਚਾਨਕ ਗੋਲੀ ਚੱਲਦੀ ਹੈ ਜਿਸ ਨਾਲ ਉਹ ਜ਼ਖਮੀ ਹੁੰਦਾ ਤੇ ਉਸ ਨੂੰ ਤੁਰੰਤ ਹਸਪਤਾਲ ਲਿਆਂਦਾ ਗਿਆ ਉੱਥੇ ਦੱਸਿਆ ਜਾ ਰਿਹਾ ਹੈ ਕਿ ਉਸ ਸੇਵਕ ਦੇ ਵਿਆਹ ਨੂੰ ਜੋ ਪੰਜ ਦਿਨ ਹੀ ਹੋਏ ਸਾਲ ਤੇ ਉੱਥੇ ਜਿਸ ਘਰ ਦੇ ਵਿੱਚ ਖੁਸ਼ੀਆਂ ਸਨ ਉੱਥੇ ਮਾਤਮ ਪਸਰ ਗਿਆ ਤੇ ਪਰਿਵਾਰਕ ਮੈਂਬਰ ਸਭ ਹੈਰਾਨ ਨੇ ਦੋਸ਼ੀ ਨੂੰ ਹਾਲਾਂਕਿ ਗ੍ਰਿਫਤਾਰ ਕੀਤਾ ਗਿਆ ਤੇ ਦੋ ਹਥਿਆਰ ਵੀ ਬਰਾਮਦ ਕੀਤੇ ਗਏ ਜਾਣਕਾਰੀ ਮਿਲਦੇ ਪੁਲਿਸ ਮੌਕੇ ਤੇ ਪਹੁੰਚੀ ਹੈ ਹਾਲਕਿ ਗੋਲੀਬਾਰੀ ਦੇ ਹਾਲਾਤਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਤਰਨਤਾਰਨ ਦੇ ਐਸਐਸਪੀ ਸੁਰਿੰਦਰ ਲੰਬਾ ਦਾ ਕਹਿਣਾ ਕਿ ਪਿੰਡ ਮਾਲ ਮੋਹਰੀ ਦੇ ਵਿੱਚ ਹੋਈ ਗੋਲੀਬਾਰੀ ਦੀ ਘਟਨਾ ਤੋਂ ਉਹਨਾਂ ਨੋਟਿਸ ਲਿਆ ਤੇ ਮਾਮਲਾ ਦਰਜ ਕਰਕੇ ਇੱਕ ਦੋਸ਼ੀ ਨੂੰ ਗ੍ਰਫਤਾਰ ਕੀਤਾ ਦੋ ਹਥਿਆਰ ਵੀ ਬਰਾਮਦ ਹੋਏ ਨੇ ਤੇ ਪੁਲਿਸ ਮਾਮਲੇ ਦੇ ਸਾਰੇ ਪਹਿਲੂਆਂ ਦੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ ਐਸਐਸਪੀ ਦਾ ਕਹਿਣਾ ਕਿ ਕਾਨੂੰਨ ਮੁਤਾਬਕ ਸਖਤ ਕਾਨੂੰਨੀ ਕਾਰਵਾਈ ਹੋਵੇਗੀ ਤੇ ਉਹਨਾਂ ਨੇ ਨਾਗਰਿਕਾਂ ਨੂੰ ਸ਼ਾਂਤ ਰਹਿਣ ਤੇ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ ਹੈ ਇੱਕ ਕੱਲ ਨਾਈਟ ਦੇ ਸਮੇਂ ਇੱਕ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀਗਾ ਮਲਮੋਰੀ ਪਿੰਡ ਵਿੱਚ ਜਵਨ ਪ੍ਰੀਤ ਸਿੰਘ ਦੇ ਘਰੇ ਦੋ ਲੋਕ ਇਕੱਠੇ ਹੋਏ ਸੀਗੇ ਜਿਹਦੇ ਵਿੱਚ ਇੱਕ ਸਰੋਵਰ ਸਿੰਘ ਸੀਗਾ ਤੇ ਦੂਸਰਾ ਗੁਰਸੇਵ ਸਿੰਘ ਸੀਗਾ ਮੈਰਿਜ ਫੰਕਸ਼ਨ ਵੇਖਣ ਵਾਸਤੇ ਉੱਥੇ ਇਕੱਠੇ ਹੋਏ ਸੀਗੇ ਇੱਥੇ ਵੈਪਨ ਨਾਲ ਫਾਇਰਿੰਗ ਕਰਨ ਦੇ ਆਪਸ ਵਿੱਚ ਇਹਨਾਂ ਦਾ ਮੁੱਦੇ ਨੂੰ ਲੈ ਕੇ ਆਪਸ ਵਿੱਚ ਇਹਨਾਂ ਦਾ ਤਕਰਾਰਬਾਜੀ ਹੋਈ ਤੇ ਉਹ ਦੋਨੋਂ ਬੰਦਿਆਂ ਵਿੱਚ ਸੀਗਾ ਕਿ ਵੀ ਮੈਂ ਫਾਇਰ ਕਰੂੰਗਾ ਜਾਂ ਉਹ ਦੂਜਾ ਫਾਇਰ ਕਰੇਗਾ ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਜਿਹੜਾ ਸਰੋਵਰ ਸਿੰਘ ਸੀਗਾ ਉਦੇ ਹੱਥ ਨਾਲ ਜਿਹੜਾ ਵੈਪਨ ਸੀਗਾ ਉਹ ਉਹਦੀ ਬੁਲੇਟ ਇੰਜਰੀ ਹੋਈ ਗੁਰਸੇਵਕ ਸਿੰਘ ਨੂੰ ਤੇ ਗੁਰਸੇਵਕ ਸਿੰਘ ਦੀ ਉੱਥੇ ਫਿਰ ਡੈਥ ਹੋ ਗਈ ਜਿਸ ਦੇ ਤੇ ਪਰਿਵਾਰ ਦੇ ਬਹਿਨਾਂ ਤੇ ਪੁਲਿਸ ਨੂੰ ਪਰਚਾ ਦਰਜ ਕੀਤਾ ਗਿਆ ਹੈਗਾ ਪੁਲਿਸ ਨੇ ਇਮੀਡੀਟਲੀ ਰਸ਼ ਕਰਦੇਵੇ ਜਿਹੜਾ ਦੋਸ਼ੀ ਸਰੋਵਰ ਸਿੰਘ ਸੀਗਾ ਉਹਨੂੰ ਅਰੈਸਟ ਕਰ ਲਿੱਤਾ ਗਿਆ ਹੈਗਾ ਨਾਲ ਹੀ ਦੋ ਵੈਪਨ ਵੀ ਬਰਾਮਦ ਕਰ ਲਿੱਤੇ ਗਏ ਹੈ